ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਪਹਿਲੀਵਾਰ ਬਲੌਗ ਬਣਾਉਣ ਲੱਗੇ ਹਾਂ, ਦੇਖਦੇ ਹਾਂ ਕਿਵੇਂ ਦਾ ਬਣਦਾ। ਚੈਨਲ ਨੂੰ ਫੋਲੋ ਕਰ ਲਓ। ਤੇ ਅੱਜ ਆਪਾਂ ਆਏ ਹੋਏ ਹਾਂ ਮੋਟਰ ਤੇ ਹਰਾ ਵੱਢਣ, ਹਰਾ ਵੱਢ ਕੇ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਰਾ ਵੱਢ ਲਿਆ ਸੀ ਹਰਾ, ਪਰ ਗਲਤ ਵੱਢਤਾ, ਡੈਡੀ ਤੋਂ ਗਾਲਾਂ ਪੈ ਗਈਆਂ। ਸਪਰੇਅ ਵਾਲਾ ਵੱਢਤਾ, ਸਵੇਰੇ ਸਵੇਰੇ ਗਾਲਾਂ ਪੈ ਗਈਆਂ। ਤੇ ਹੁਣ ਘਰੇ ਜਾ ਕੇ ਮਿਲਦੇ ਹਾਂ, ਦੇਖਦੇ ਹਾਂ ਮੰਮੀ ਨੇ ਦਾਲ ਪਾਣੀ ਕੀ ਬਣਾਇਆ। ਲਓ ਵੀ ਆਪਾਂ ਪਹੁੰਚ ਗਏ ਘਰੇ, ਦੇਖਦੇ ਹਾਂ ਮੰਮੀ ਕੀ ਕਰਦੀ ਆ। ਸਾਈਕਲ ਖੜਾ ਹੈ ਜੀ। ਕੱਪੜੇ ਧੋਣੀ ਆ ਮੰਮੀ?
ਹਾਂ, ਕੱਪੜੇ ਧੋਣੀ।
ਅੱਛਾ, ਰੋਟੀ ਪਕਾ ਲਈ?
ਰੋਟੀ ਪਕਾ ਲਈ।
ਅੱਛਾ, ਦਾਲ ਕਾਹਦੀ ਆ?
ਤੇ ਮਟਰ ਪਨੀਰ।
ਅੱਛਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਫੇਰ ਤੋਂ। ਅੱਜ ਸਾਡੇ ਪਾਠੀ ਸਿੰਘ ਨੂੰ ਹੋ ਗਿਆ ਬੁਖਾਰ, ਉਹਨੂੰ ਦਵਾਉਣ ਜਾਣਾ ਦਵਾਈ ਮੋਟਰਸਾਈਕਲ ਤੇ। ਆਹ ਖੜਾ ਮੋਟਰਸਾਈਕਲ। ਮਿਲਦੇ ਹਾਂ ਦਵਾਈ ਦਵਾ ਕੇ, ਕੀ ਕਹਿਣਾ। ਹਾਂਜੀ, ਆਪਾਂ ਆ ਗਏ ਸੀਗੇ ਬਾਬਾ ਜੀ ਨੂੰ ਦਵਾਈ ਦਵਾ ਕੇ। ਵੀਡੀਓ ਬਣਾਉਣਾ ਭੁੱਲ ਗਏ ਸੀਗੇ ਤੇ ਘਰੇ ਆ ਕੇ ਗਰਮ ਪਾਣੀ ਕੀਤਾ ਤੇ ਨਹਾਤਾ, ਨਹਾ ਕੇ ਪਰਨਾ ਪੁਰਨਾ ਬੰਨ੍ਹ ਕੇ ਹੁਣ ਪਾਠ ਕਰਕੇ ਫੇਰ ਮਿਲਦੇ ਹਾਂ। ਹਾਂਜੀ, ਤੇ ਮੈਂ ਪਾਠ ਕਰਕੇ ਸੌਂ ਗਿਆ ਸੀਗਾ ਤੇ ਹੁਣ ਕਰਦੇ ਬਲੌਗ the and. Blog ਨੂੰ ਸ਼ੇਅਰ ਕਮੈਂਟ ਕਰ ਦਿਓ ਤੇ ਫੋਲੋ ਕਰ ਦਿਓ। ਪਤਾ ਨਹੀਂ ਕਿਹੋ ਜਿਹਾ ਬਣਿਆ ਉਹ, ਮੈਂ ਤਾਂ ਬਣਾ ਤਾ, ਪਹਿਲੀਵਾਰ ਬਣਾਇਆ ਸੀ। ਕੱਲ੍ਹ ਨੂੰ ਮਿਲਦੇ ਆ ਨਵੇਂ ਬਲੌਗ ਵਿੱਚ।